ਹਉ ਬਨਜਾਰੋ RAM ਕੋ ਸਹਿਜ ਕਰੂੰ ਵਪਾਰ, ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਭਗਤ ਜੀ ਸਮਝਾਉਣਾ ਕਰਦੇ ਨੇ ਵੀ ਮੈਂ ਪ੍ਰਭੂ ਦੇ ਨਾਮ ਦਾ ਵਪਾਰੀ ਹਾਂ, ਮੈਂ ਐਸਾ ਵਪਾਰ ਕਰ ਰਿਹਾ ਹਾਂ ਜਿਸ ਵਿੱਚੋਂ ਮੈਨੂੰ ਸਹਿਜ ਅਵਸਥਾ ਦੀ ਖੱਟੀ ਹਾਸਲ ਹੋਵੇ। ਮੈਂ RAM ਨਾਮ ਧਨ ਲਾਦਿਆ ਬਿਖ ਲਾਦੀ ਸੰਸਾਰ। ਭਗਤ ਜੀ ਕਹਿੰਦੇ ਪ੍ਰਭੂ ਦੀ ਮਿਹਰ ਨਾਲ ਮੈਂ ਪ੍ਰਭੂ ਦੇ ਨਾਮ ਦਾ ਸੌਦਾ ਲੱਦਿਆ ਹੈ, ਪਰ ਸੰਸਾਰ ਨੇ ਆਤਮਿਕ ਮੌਤ ਲਿਆਉਣ ਵਾਲੀ ਮਾਇਆ ਰੂਪ ਜ਼ਹਿਰ ਦਾ ਵਪਾਰ ਕੀਤਾ ਹੈ। ਅਗਲੇ ਬੰਦ 'ਚ ਦੱਸਦੇ ਨੇ, ਇੱਥੋਂ ਤੱਕ ਆਪਾਂ ਕੱਲ੍ਹ ਵਿਚਾਰ ਕੀਤੀ ਸੀ ਸ਼ਬਦ ਦੀ ਗੁਰੂ ਮਹਾਰਾਜ ਦੀ ਕਿਰਪਾ ਸਦਕਾ। ਅੱਜ ਔਰ ਵਾਰ ਔਰ ਵਾਰ ਪਾਰ ਕੇ ਦਾਨੀਆਂ ਲਿਖ ਲੇਹੋ ਆਲ ਪਤਾਲ। ਜੀਵਾਂ ਦੀਆਂ ਲੋਕ ਪਰਲੋਕ ਦੀਆਂ ਸਭ ਕਰਤੂਤਾਂ ਜਾਣਨ ਵਾਲੇ ਹੇ ਚਿੱਤਰਗੁਪਤੋ, ਮੇਰੇ ਬਾਰੇ ਜੋ ਤੁਹਾਡਾ ਜੀ ਕਰੇ ਲਿਖ ਲੈਣਾ। ਭਾਵ ਮਹਾਰਾਜ ਪਾਸ ਪੇਸ਼ ਕਰਨ ਲਈ ਮੇਰੇ ਕੰਮਾਂ ਵਿੱਚੋਂ ਕੋਈ ਗੱਲ ਤੁਹਾਨੂੰ ਲੱਭਣੀ ਹੀ ਨਹੀਂ। ਮੋਹਿ ਜਮ ਡੰਡ ਨਾ ਲਾਗੀ ਤਜੀਅਲੇ ਸਰਬ ਜੰਜਾਲ। ਕੱਲ੍ਹ ਆਪਾਂ ਸ਼ਬਦ ਪੜ੍ਹਦੇ ਸੀ ਨਾ ਬਈ ਹੇ ਚਿੱਤਰਗੁਪਤੋ, ਜੋ ਕੁਛ ਮਰਜ਼ੀ ਲਿਖ ਲਓ ਮੇਰੇ ਲਈ, ਮੇਰੇ ਵਾਸਤੇ, ਪਰ ਜਦੋਂ ਤੁਸੀਂ ਮੈਨੂੰ ਉਸ ਮਹਾਰਾਜ ਪਾਸ ਪੇਸ਼ ਕਰਨ ਲਈ ਮੇਰੇ ਕੰਮਾਂ ਵਿੱਚੋਂ ਕੋਈ ਗੱਲ ਤੁਹਾਨੂੰ ਲੱਭਣੀ ਨਹੀਂ ਮਾੜੀ ਵੀ ਆਹ ਤਾਂ ਕੋਈ ਸਜ਼ਾ ਦੇਣ ਵਾਲੀ ਗੱਲ। ਵੀਰ ਜੀ ਰੁਕੋ ਮਾੜਾ ਜਿਹਾ ਯਾਰ, ਕੱਲ੍ਹ ਵੀ ਮੈਂ ਬੇਨਤੀ ਕਰੀ ਸੀ, ਧਿਆਨ ਦਿਓ ਇੱਧਰ। ਸ਼ਬਦ ਵਿਚਾਰ ਚੱਲਦੀ ਆ ਨਾ ਜਦੋਂ, ਓਨਾ ਚਿਰ ਫਿਰ ਆਪਾਂ ਰੁਕ ਜਾਈਏ ਥੋੜ੍ਹਾ ਜਿਹਾ। ਮੋਹਿ ਜਮ ਡੰਡ ਨ ਲਾਗੀ ਤਜੀਅਲੇ ਸਰਬ ਜੰਜਾਲ। ਕਿਉਂਕਿ ਪ੍ਰਭੂ ਦੀ ਕਿਰਪਾ ਨਾਲ ਮੈਂ ਸਾਰੇ ਜੰਜਾਲ ਛੱਡ ਦਿੱਤੇ ਹੋਏ ਹਨ, ਤਾਂਹੀਏ ਮੈਨੂੰ ਜਮ ਦਾ ਡੰਡ ਲੱਗਣਾ ਹੀ ਨਹੀਂ। ਅਗਲੇ ਬੰਦ 'ਚ ਦੱਸਦੇ ਨੇ, ਜੈਸਾ ਰੰਗ ਕੁਸੁੰਭ ਕਾ ਤੈਸਾ ਇਹ ਸੰਸਾਰ। ਜਿਉਂ-ਜਿਉਂ ਮੈਂ RAM ਨਾਮ ਦਾ ਵਣਜ ਕਰ ਰਿਹਾ ਹਾਂ, ਮੈਨੂੰ ਯਕੀਨ ਆ ਰਿਹਾ ਹੈ ਕਿ ਇਹ ਜਗਤ ਇਉਂ ਹੈ ਜਿਵੇਂ ਕਸੁੰਭੇ ਦਾ ਰੰਗ। ਕਸੁੰਭੇ ਦਾ ਰੰਗ ਕੱਚਾ ਹੁੰਦਾ ਜੀ, ਕੱਚਾ ਰੰਗ ਬਹੁਤ ਛੇਤੀ ਲਹਿੰਦਾ।
ਤੇ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਆ, ਇਹ ਪੱਕਾ, ਇਹਨੂੰ ਉਤਾਰਨ ਵਾਲਾ ਕੋਈ ਨਹੀਂ ਜੰਮਿਆ। ਕਿਉਂਕਿ ਆਪਾਂ ਇਤਿਹਾਸ ਤੋਂ ਜਾਣੂ ਹਾਂ ਕਿ ਜਿਨ੍ਹਾਂ ਨੂੰ ਰੰਗ ਲੱਗਿਆ ਸੀ, ਉਹਨਾਂ ਤੇ ਸੀਸ ਤੇ ਆਰੇ ਵੀ ਚੱਲ ਗਏ, ਉਹਨਾਂ ਦੇ ਬੰਦ ਬੰਦ ਵੀ ਕੱਟੇ ਗਏ, ਖੋਪਰ ਵੀ ਤੋੜੇ ਗਏ, ਚਰਖੜੀਆਂ ਤੇ ਵੀ ਚਾੜ੍ਹੇ ਗਏ, ਦੇਗਾਂ ਵਿੱਚ ਵੀ ਉਬਾਲੇ ਗਏ, ਆਰਿਆਂ ਨਾਲ ਚੀਰੇ ਵੀ ਗਏ। ਉਹਨਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਲੱਗਿਆ ਸੀ ਤੇ ਉਹ ਕਿ ਉਤਾਰਨ ਵਾਲਾ ਸੰਸਾਰੀ ਜੰਮਿਆ ਨਹੀਂ ਸੀ। ਸਰੀਰ ਦੇ ਟੁਕੜੇ ਵੀ ਹੋ ਗਏ, ਦਫਾੜ ਵੀ ਹੋ ਗਏ, ਆਲੂ ਦੇ ਵਾਂਗ ਉਬਲ ਵੀ ਗਏ ਸਰੀਰ, ਚਰਖੜੀਆਂ ਤੇ ਚੜ੍ਹ ਕੇ ਤੂੰਬਾ ਤੂੰਬਾ ਹੋ ਕੇ ਵੀ ਉੱਡ ਗਏ, ਪਰ ਉਹਨਾਂ ਨੂੰ ਪ੍ਰਭੂ ਪਰਮਾਤਮਾ ਦੇ ਨਾਮ ਦਾ ਪੱਕਾ ਰੰਗ ਲੱਗਿਆ ਸੀ ਤੇ ਉਹਨਾਂ ਨੂੰ ਕੋਈ ਉਤਾਰ ਨਹੀਂ ਸਕਿਆ ਉਸ ਰੰਗ ਨੂੰ, ਕੋਈ ਜ਼ਾਲਮ। ਅਗਲੇ ਬੰਦ 'ਚ ਦੱਸਦੇ ਨੇ ਮਹਾਰਾਜ, ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਇੱਥੇ ਭਗਤ ਜੀ ਇਹ ਵੀ ਦੱਸਦੇ ਨੇ ਵੀ ਮੇਰੇ ਰਮਈਏ ਪ੍ਰਭੂ ਪਰਮਾਤਮਾ ਦਾ ਰੰਗ ਮਜੀਠ ਵਰਗਾ ਪੱਕਾ, ਮਜੀਠੇ ਦਾ ਰੰਗ ਪੱਕਾ ਹੁੰਦਾ, ਵੀ ਇਹ ਨਹੀਂ ਉਤਰ ਸਕਦਾ। ਮੇਰੇ ਰਮਈਏ ਰੰਗ ਮਜੀਠ ਕਾ ਕਹੋ ਰਵਿਦਾਸ ਚਮਾਰ। ਭਗਤ ਜੀ ਕਹਿੰਦੇ ਨੇ ਵੀ ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਪੱਕਾ, ਇਹ ਲਾਹ ਨਹੀਂ ਸਕਦਾ ਕੋਈ। ਭਗਤ ਪਿਆਰਿਆਂ ਤੇ ਵੀ ਬਹੁਤ ਜਿਹੜੇ ਜ਼ਾਲਮ ਸੀਗੇ, ਬੜਾ ਤਸ਼ੱਦਦ ਕਰਦੇ ਸੀ, ਇਹਨਾਂ ਨੂੰ ਵੀ ਔਖਾ ਕਰਦੇ ਸੀ ਸਰੀਰ ਕਰਕੇ, ਪਰ ਪ੍ਰਭੂ ਪਰਮਾਤਮਾ ਦੇ ਨਾਮ ਵੱਲੋਂ ਇਹ ਨਹੀਂ ਮੁੜੇ। ਇਹ ਰੰਗ ਲਹਿੰਦਾ ਨਹੀਂ, ਕਿਉਂਕਿ ਦੱਸਿਆ ਭਗਤ ਜੀ ਨੇ ਇੱਥੇ, ਇਹ ਮਜੀਠ ਕਾ ਰੰਗ ਪੱਕਾ, ਇਹ ਨਹੀਂ ਲਹਿਣਾ ਗੁਰੂ ਨਾਮ ਦਾ ਜਿਹੜਾ ਰੰਗ ਚੜ੍ਹ ਗਿਆ। ਰਮਈਏ ਰੰਗ ਸੋਹਣੇ ਰਾਮ ਦੇ ਨਾਮ ਦਾ ਰੰਗ ਮਜੀਠ ਰੰਗ, ਮਜੀਠ ਦਾ ਰੰਗ ਪੱਕਾ ਰੰਗ, ਜਿਵੇਂ ਮਜੀਠ ਦਾ ਰੰਗ ਹੁੰਦਾ ਹੈ ਕਦੇ ਨਾ ਉਤਰਨ ਵਾਲਾ ਰੰਗ, ਪ੍ਰਭੂ ਪਰਮਾਤਮਾ ਦੇ ਨਾਮ ਦਾ ਰੰਗ ਮਨ ਨੂੰ ਜਦੋਂ ਚੜ੍ਹ ਜਾਂਦਾ। ਇਹ ਆਪਾਂ ਗੱਲ ਸਮਝ ਲਈ ਚੰਗੀ ਤਰ੍ਹਾਂ। ਇਹਦਾ ਭਾਵ ਵੀ ਆਪਾਂ ਸੁਣ ਲੈਂਦੇ ਹਾਂ। ਭਾਵ ਸਤਸੰਗੀਆਂ ਵਿੱਚ ਮਿਲ ਕੇ ਨਾਮ ਧਨ ਖੱਟਿਆ, ਵਿਕਾਰਾਂ ਦਾ ਭਾਰ ਲਹਿ ਜਾਂਦਾ ਹੈ। ਭਗਤ ਜੀ ਕਹਿੰਦੇ, ਨੋਟ: ਅੱਖ, ਕੰਨ, ਜੀਭ ਆਦਿਕ ਗਿਆਨ ਇੰਦਰੀਆਂ ਦਾ ਇਕੱਠ ਮਨੁੱਖ ਵਣਜਾਰੇ ਦਾ ਟਾਂਡਾ ਹੈ। ਇਹਨਾਂ ਨੇ ਨਾਮ ਵਪਾਰ ਲੱਦਣਾ ਹੈ ਪ੍ਰਭੂ ਪਰਮਾਤਮਾ ਦੇ ਨਾਮ ਦਾ, ਪਰ ਇਹਨਾਂ ਦੇ ਰਾਹ ਵਿੱਚ ਰੂਪ ਰਸ ਆਦਿਕ ਔਖੀਆਂ ਘਾਟੀਆਂ ਹਨ। ਇਸ ਸ਼ਬਦ ਦੇ ਪਹਿਲੇ ਬੰਦ ਵਿੱਚ ਭਗਤ ਰਵਿਦਾਸ ਜੀ ਰਮਈਏ ਅੱਗੇ ਬੇਨਤੀ ਕਰਨ ਵੇਲੇ ਉਸ ਨੂੰ ਮੁਰਾਰ ਲਫ਼ਜ਼ ਨਾਲ ਸੰਬੋਧਨ ਕਰਦੇ ਹਨ।
ਜੇ ਇਹ ਕਿਸੇ ਖਾਸ ਇੱਕ ਅਵਤਾਰ ਦੇ ਪੁਜਾਰੀ ਹੁੰਦੇ ਤਾਂ ਸ੍ਰੀ ਰਾਮਚੰਦਰ ਜੀ ਵਾਸਤੇ ਲਫ਼ਜ਼ ਮੁਰਾਰ ਨਾ ਵਰਤਦੇ, ਕਿਉਂਕਿ ਮੁਰਾਰ ਤਾਂ ਕ੍ਰਿਸ਼ਨ ਜੀ ਦਾ ਨਾਮ ਵੀ ਹੈ, ਪਰ ਇਹ ਮੁਰਾਰ ਪ੍ਰਭੂ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਨੂੰ ਸੰਬੋਧਨ ਕੀਤਾ ਭਗਤ ਜੀ ਨੇ। ਅੱਗੇ ਦੱਸਦੇ ਨੇ, ਗੌੜੀ ਪੂਰਬੀ ਰਵਿਦਾਸ ਜੀਓ, ਇਹ ਵੀ ਭਗਤ ਰਵਿਦਾਸ ਸਾਹਿਬ ਦੀ ਬਾਣੀ ਵਿੱਚੋਂ ਹੀ ਸ਼ਬਦ ਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਗਤ ਜੀ ਵੀ ਇੱਥੇ ਕਹਿੰਦੇ ਆ ਵੀ ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਹੁਣ ਦੱਸਦੇ ਨੇ, ਕੂਪ ਭਇਓ ਜੈਸੇ ਦਾਦਰਾ, ਕਸ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਵਿਮੋਹਿਆ, ਕਸ ਆਰਾ ਪਾਰ ਨ ਸੂਝ। ਭਗਤ ਜੀ ਕਹਿੰਦੇ ਜਿਵੇਂ ਕੋਈ ਖੂਹ ਡੱਡੂਆਂ ਨਾਲ ਭਰਿਆ ਹੋਇਆ ਹੋਵੇ, ਉਹਨਾਂ ਡੱਡੂਆਂ ਨੂੰ ਕੋਈ ਕਾਫੀ ਨਹੀਂ ਹੁੰਦੀ ਕਿ ਉਹ ਖੂਹ ਤੋਂ ਬਾਹਰ ਕੋਈ ਹੋਰ ਦੇਸ਼ ਪ੍ਰਦੇਸ਼ ਵੀ ਹੈ। ਖੂਹ ਦੇ ਡੱਡੂ ਵਾਸਤੇ ਤਾਂ ਬਸ ਓਨਾ ਕੁ ਆ ਵੀ ਬਸ ਆਹੀ ਹੈ। ਜਿਵੇਂ ਕਿ ਇੱਕ ਕਹਾਣੀ ਵੀ ਆ ਵੀ ਸਮੁੰਦਰ ਵਾਲਾ ਡੱਡੂ ਬਾਹਰ ਘੁੰਮਦਾ ਘੁੰਮਦਾ ਨਾ ਖੂਹ ਦੇ ਵਿੱਚ ਜਾ ਡਿੱਗਿਆ, ਖੂਹ ਵਾਲੇ ਡੱਡੂ ਨੂੰ ਮਿਲਿਆ ਜਾ ਕੇ। ਉਹ ਕਹਿੰਦਾ ਯਾਰ ਤੂੰ, ਖੂਹ ਵਾਲੇ ਡੱਡੂ ਨੂੰ ਪੁੱਛਦਾ, ਕਹਾਣੀ ਆ ਜੀ ਇਹ, ਸੱਚਾਈ ਨਹੀਂ ਹੈਗੀ, ਖੂਹ ਵਾਲੇ ਡੱਡੂ ਨੂੰ ਪੁੱਛਦਾ ਵੀ ਤੂੰ ਇੰਨੇ ਕੁ ਥਾਂ 'ਚ ਹੀ ਰਹਿ ਰਿਹਾ। ਉਹ ਕਹਿੰਦਾ ਤੂੰ ਕਿੱਥੇ ਰਹਿੰਦਾ? ਮੈਂ ਤਾਂ ਕਹਿੰਦਾ ਸਮੁੰਦਰ 'ਚ ਸੀਗਾ ਯਾਰ, ਮੈਂ ਤਾਂ ਪਤਾ ਨਹੀਂ ਕਿਵੇਂ ਆ ਡਿੱਗਿਆ ਤੇਰੇ ਵੱਲੀ ਆ ਗਿਆ, ਵੀ ਸਮੁੰਦਰ ਤਾਂ ਬਹੁਤ ਵੱਡਾ। ਉਹ ਖੂਹ ਵਾਲੇ ਡੱਡੂ ਨੇ ਇੱਕ ਛਾਲ ਮਾਰੀ ਉੱਧਰ ਨੂੰ, ਕਹਿੰਦਾ ਐਡਾ ਕੁ ਹੋਣਾ। ਉਹ ਕਹਿੰਦਾ ਨਹੀਂ ਨਹੀਂ, ਉਹ ਤਾਂ ਬਹੁਤ ਵੱਡਾ। ਇੱਕ ਹੋਰ ਛਾਲ ਮਾਰੀ, ਕਹਿੰਦਾ ਐਡਾ ਕੁ ਹੋਊ। ਕਹਿੰਦਾ ਨਾ, ਉਹ ਤਾਂ ਬਾਹਲਾ ਵੱਡਾ। ਇੱਕ ਹੋਰ ਛਾਲ ਮਾਰੀ, ਜਦ ਨੂੰ ਦੂਜੇ ਪਾਸੇ ਜਾ ਲੱਗਿਆ ਕੰਧ ਨਾਲ। ਉਹ ਕਹਿੰਦਾ ਨਹੀਂ, ਉਹ ਤਾਂ ਬਹੁਤ ਵੱਡਾ, ਤੂੰ ਤਾਂ ਰਹਿੰਦਾ ਹੀ ਖੂਹ 'ਚ ਆ, ਤੈਨੂੰ ਤਾਂ ਇੰਨਾ ਕੁ ਪਤਾ। ਇਹ ਸਮਝਾਉਣਾ ਕੀਤਾ ਬਈ ਮਤਲਬ ਆਪਾਂ ਇਸ ਤੋਂ ਸਿੱਖਿਆ ਲੈ ਸਕਦੇ ਹਾਂ ਵੀ ਇੱਕ ਨਾ ਛੋਟੇ ਜਿਹੇ ਦਾਇਰੇ 'ਚ ਹੀ ਬੰਦਾ ਰਹਿ ਰਿਹਾ, ਉੱਥੇ ਹੀ ਸਮਝੀ ਜਾਂਦਾ ਵੀ ਸਭ ਕੁਛ ਆ। ਭਗਤ ਜੀ ਇੱਥੇ ਸਮਝਾਉਣਾ ਕਰਦੇ ਨੇ, ਕੂਪ ਭਰਿਓ ਜੈਸੇ ਦਾਦਰਾ, ਕਸ ਦੇਸ ਵਿਦੇਸ ਨਾ ਬੂਝ। ਵੀ ਖੂਹ ਦੇ ਡੱਡੂ ਨੂੰ ਕੀ ਪਤਾ ਵੀ ਸਮੁੰਦਰ ਕੀ ਹੁੰਦਾ। ਜਿਹੜਾ ਥੋੜ੍ਹੇ ਜਿਹੇ ਦਾਇਰੇ ਦੇ ਵਿੱਚ ਹੀ ਰਹਿੰਦਾ, ਉਹਦੇ ਭਾਅ ਦਾ ਬਸ ਇਹੀ ਦੁਨੀਆਂਦਾਰੀ ਹੈ ਬਈ ਚਲੋ ਜੀ ਘਰ-ਬਾਰ ਬਣਾ ਲਿਆ, ਬੀਵੀ ਬੱਚੇ ਆ, ਬੱਚਿਆਂ ਦੀ ਪਾਲਣ ਪੋਸ਼ਣ ਕਰ ਰਹੇ ਆ, ਵੀ ਇਹੀ ਮੇਰੇ ਵਾਸਤੇ ਤਾਂ ਬਹੁਤ ਵੱਡਾ ਕੰਮ ਆ। ਨਹੀਂ, ਇਸ ਤੋਂ ਅੱਗੇ ਵੀ ਹੈ ਵੀ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਇਸ ਮਨੁੱਖੀ ਜੀਵਨ ਨੂੰ ਸਫਲ ਕਰਨਾ, ਉਹ ਆਪਣੇ ਫਰਜ਼ ਨੇ ਜਿਹੜੇ ਘਰ ਪਰਿਵਾਰ ਵਾਲੇ ਆ।
ਮਹਾਰਾਜ ਕਹਿੰਦੇ ਜਿਵੇਂ ਕੋਈ ਖੂਹ ਡੱਡੂਆਂ ਨਾਲ ਭਰਿਆ ਹੋਵੇ, ਉਹਨਾਂ ਡੱਡੂਆਂ ਨੂੰ ਕੋਈ ਵਾਕਫੀ ਨਹੀਂ ਹੁੰਦੀ ਕਿ ਇਸ ਖੂਹ ਤੋਂ ਬਾਹਰ ਕੋਈ ਹੋਰ ਵੀ ਦੇਸ਼ ਪ੍ਰਦੇਸ਼ ਵੀ ਹੈ। ਵੀ ਆਪਾਂ ਭਾਈ ਖੂਹ ਦੇ ਡੱਡੂ ਨਾ ਬਣੀਏ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਗਏ, ਜਿਹੜਾ ਕਿ ਜੀਵਨ ਆਪਣਾ ਸਵਰਨਾ ਗੁਰੂ ਦੇ ਨਾਮ ਦੇ ਨਾਲ, ਗੁਰੂ ਦੇ ਗਿਆਨ ਨਾਲ। ਮਹਾਰਾਜ ਕਹਿੰਦੇ ਨਾ, ਐਸਾ ਮੇਰਾ ਮਨ ਵਿਖਿਆ ਵਿਮੋਹਿਆ ਕਸ ਆਰਾ ਪਾਰ ਨਾ ਸੂਝ। ਜਿਵੇਂ ਖੂਹ ਦੇ ਡੱਡੂਆਂ ਨੂੰ ਨਹੀਂ ਪਤਾ ਹੁੰਦਾ, ਤਿਵੇਂ ਮੇਰਾ ਮਨ ਮਾਇਆ ਦੇ ਖੂਹ ਵਿੱਚ ਇਤਨਾ ਚੰਗੀ ਤਰ੍ਹਾਂ ਫਸਿਆ ਹੋਇਆ ਹੈ ਕਿ ਇਸ ਨੂੰ ਮਾਇਆ ਦੇ ਖੂਹ ਵਿੱਚੋਂ ਨਿਕਲਣ ਲਈ ਕੋਈ ਹੋਰਲਾ ਉਰਲਾ ਪਾਰਲਾ ਬੰਨਾ ਨਹੀਂ ਸੁੱਝਦਾ। ਮੋਹ ਮਾਇਆ ਵਿੱਚ ਹੀ ਫਸਿਆ ਹੋਇਆ ਇਨਸਾਨ ਉਹੀ ਸਮਝਦਾ ਵੀ ਬਸ ਆਹ ਕਰ ਲਿਆ ਤੇ ਉਹ ਕਰ ਲੈਣਾ, ਵੀ ਹੋਰ ਕੁਛ ਸੁੱਝਦਾ ਹੀ ਨਹੀਂ ਇਹਨੂੰ। ਅਗਲੇ ਬੰਦ 'ਚ ਮਹਾਰਾਜ ਦੱਸਦੇ ਨੇ, ਸਗਲ ਭਵਨ ਕੇ ਨਾਇਕਾ ਇਕ ਛਿਨ ਦਰਸ ਦਿਖਾਏ ਜੀ। ਇਹ ਰਹਾਉ ਵਾਲਾ ਬੰਦ ਆ, ਹੇ ਸਾਰੇ ਭਵਨਾਂ ਦੇ ਸਰਦਾਰ, ਮੈਨੂੰ ਇੱਕ ਖਿੰਨ ਭਰ ਲਈ ਹੀ ਦੀਦਾਰ ਦੇ। ਖਿੰਨ ਮਤਲਬ ਜਿੰਨਾ ਅੱਖ ਦਾ ਸਮਾਂ, ਅੱਖ ਝਮਕਣ ਜਿੰਨਾ ਸਮਾਂ, ਵੀ ਇੰਨਾ ਸਮਾਂ ਹੀ ਮੈਨੂੰ ਦੀਦਾਰ ਬਖਸ਼ ਆਪਦੇ। ਤੇ ਜੇ ਇੰਨਾ ਸਮਾਂ ਦੀਦਾਰ ਹੋ ਜਾਣ ਫੇਰ ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ। ਹੇ ਪ੍ਰਭੂ, ਮੇਰੀ ਅਕਲ ਵਿਕਾਰਾਂ ਨਾਲ ਮੈਲੀ ਹੋਈ ਪਈ ਹੈ, ਇਸ ਵਾਸਤੇ ਮੈਨੂੰ ਤੇਰੀ ਗਤੀ ਦੀ ਪਛਾਣ ਨਹੀਂ ਆਉਂਦੀ, ਭਾਵ ਮੈਨੂੰ ਸਮਝ ਨਹੀਂ ਪੈਂਦੀ ਕਿ ਤੂੰ ਕਿਹੋ ਜਿਹਾ ਹੈ। ਕਿਉਂਕਿ ਜਦੋਂ ਮੋਹ ਮਾਇਆ ਦਾ ਜਾਲ ਵਿੱਚ ਫਸਿਆ ਨਾ ਇਨਸਾਨ, ਤੇ ਨਾ ਤਾਂ ਗੁਰੂ ਬਾਰੇ ਕੁਛ ਪਤਾ ਲੱਗਦਾ, ਪ੍ਰਭੂ ਪਰਮਾਤਮਾ ਦੀ ਪਛਾਣ ਗੁਰੂ ਨੇ ਕਰਵਾਉਣੀ ਆ, ਉਹ ਉੱਥੋਂ ਤੱਕ ਤਾਂ ਫਿਰ ਕਿੱਥੇ ਪਹੁੰਚ ਬਣਦੀ ਆ। ਜਦੋਂ ਆਪਣੀ ਗੁਰੂ ਤੱਕ ਪਹੁੰਚ ਬਣੇਗੀ ਨਾ, ਗੁਰੂ ਦੀ ਕਿਰਪਾ ਸਦਕਾ ਆਪਾਂ ਨਾਮ ਬਾਣੀ ਨਾਲ ਜੁੜਾਂਗੇ, ਫਿਰ ਉਸ ਪ੍ਰਭੂ ਪਰਮਾਤਮਾ ਬਾਰੇ ਵੀ ਕੁਝ ਨਾ ਕੁਝ ਸਾਨੂੰ ਗੁਣ ਲੱਭ ਜਾਣਗੇ। ਕਹਿਣ ਦਾ ਭਾਵ ਇੱਥੇ ਇਹੀ ਹੈ। ਅੱਗੇ ਮਹਾਰਾਜ ਕਹਿੰਦੇ ਨੇ, ਕਰੋ ਕਿਰਪਾ ਭਰਮ ਚੂਕੀ ਮੈਂ ਸੁਮਤ ਦੇਹੋ ਸਮਝਾਏ। ਭਗਤ ਜੀ ਸਮਝਾਉਣਾ ਕਰਦੇ ਨੇ, ਹੇ ਪ੍ਰਭੂ ਮਿਹਰ ਕਰ, ਮੈਨੂੰ ਸੁਚੱਜੀ ਮੱਤ ਸਮਝਾ, ਤਾਂ ਕਿ ਮੇਰੀ ਭਟਕਣਾ ਮੁੱਕ ਜਾਏ। ਜਦੋਂ ਹੁਣ ਗੁਰੂ ਤੋਂ ਭਾਈ ਮੱਤ ਆ ਗਈ, ਭਟਕਣਾ ਮੁੱਕ ਜਾਂਦੀ ਹੈ, ਸਮਝ ਪੈ ਜਾਂਦੀ ਆ ਵੀ ਸਭ ਕੁਝ ਉਸ ਅਕਾਲ ਪੁਰਖ ਵਾਹਿਗੁਰੂ ਦਾ ਹੀ ਕੀਤਾ ਹੋਇਆ ਹੋ ਰਿਹਾ ਹੈ, ਤੇ ਮਨੁੱਖ ਤਾਂ ਇੱਕ ਜਰੀਆ।
ਕਰਦਾ ਪ੍ਰਭੂ ਪਰਮਾਤਮਾ ਮਨੁੱਖਤਾ ਦੇ ਅੰਦਰ ਵਸ ਕੇ ਹੀ ਹੈ। ਦੇਖੋ ਕਿੱਡੇ ਕਿੱਡੀਆਂ ਕਾਢਾਂ ਨਿਕਲ ਆਈਆਂ, ਮੋਬਾਇਲ ਦੀ ਕਿੱਡੀ ਕਾਢ ਆ, ਗੱਡੀਆਂ ਕਿੰਨੀਆਂ ਕਿੱਡੀਆਂ ਵੱਡੀਆਂ ਆ ਗਈਆਂ, ਕਿੰਨਾ ਕਿੰਨਾ ਲੋਡ ਚੱਕ ਲਿਜਾਂਦੀਆਂ ਨੇ, ਕਿੱਡੀਆਂ ਕਿੱਡੀਆਂ ਕਾਢਾਂ ਕੱਢ ਲਈਆਂ ਸਾਇੰਸਕਾਰਾਂ ਨੇ, ਸੂਝਵਾਨ ਬੰਦਿਆਂ ਨੇ, ਪਰ ਉਹਨਾਂ ਨੂੰ ਦਿਮਾਗ ਕਿਹਨੇ ਦਿੱਤਾ? ਪ੍ਰਭੂ ਪਰਮਾਤਮਾ ਨੇ ਦਿਮਾਗ ਹੀ ਨਹੀਂ ਇਕੱਲਾ ਦਿੱਤਾ, ਆਪ ਹੀ ਅੰਦਰ ਵਸ ਕੇ ਕਰਾ ਰਿਹਾ ਸਭ ਕੁਛ। ਆਪਾਂ ਵੱਡੀ ਤੋਂ ਵੱਡੀ ਪਾਵਰ ਇਹ ਮੰਨਣੀ ਆ ਵੀ ਉਹ ਅਕਾਲ ਪੁਰਖ ਵਾਹਿਗੁਰੂ ਹੀ ਵਸ ਰਿਹਾ ਸਭ ਦੇ ਅੰਦਰ, ਉਹੀ ਸਾਨੂੰ ਅਕਲ ਦਿੰਦਾ, ਉਹੀ ਉਹਨੇ ਸਾਨੂੰ ਮੱਤ ਦਿੱਤੀ ਹੈ। ਸਰੀਰ ਕਿੰਨਾ ਸੋਹਣਾ ਦਿੱਤਾ, ਦੇਖੋ ਅੱਖਾਂ ਦੇਖਣ ਲਈ ਦਿੱਤੀਆਂ, ਕਿੱਥੇ ਤੱਕ ਦੇਖਦੀਆਂ ਸੰਸਾਰ ਨੂੰ। ਸੁਰਤ ਦੀ ਅੱਖ ਦੇਖੋ ਕਿੱਥੇ ਤੱਕ ਦੇਖ ਲੈਂਦੀ ਹੈ। ਇੱਥੇ ਬੈਠਿਆਂ ਬੈਠਿਆਂ ਸਕਿੰਟਾਂ, ਮਿੰਟਾਂ ਸਕਿੰਟਾਂ ਦੇ ਵਿੱਚ ਦੇਸ਼ ਪ੍ਰਦੇਸ਼ ਘੁੰਮ ਆਉਂਦੀ ਆ ਸੁਰਤ। ਕਿੱਡੀ ਵੱਡੀ ਪਾਵਰ ਆ। ਆਹ ਕੰਨ ਦੇਖੋ ਸੁਣਨ ਵਾਸਤੇ, ਜਿਹੋ ਜਿਹਾ ਵੀ ਬੋਲਦੇ ਆ ਉਹੋ ਜਿਹਾ ਹੀ ਸੁਣਦੇ ਆ। ਇਹ ਨਹੀਂ ਹੈ ਵੀ ਚੱਲ ਸੁਣੀ ਜਾਂਦੇ ਆ ਸਮਝ ਨਹੀਂ ਆਉਂਦੀ, ਜਿਹੋ ਜਿਹਾ ਵੀ ਬੋਲੇਗਾ ਕੋਈ ਉਹੋ ਜਿਹੀ ਸਮਝ, ਉਹੋ ਜਿਹੀ ਆਵਾਜ਼ ਸਮਝਦੇ ਨੇ ਕੰਨ। ਕਿੱਡੀ ਵੱਡੀ ਪਾਵਰ ਆ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ੀ। ਮਹਾਰਾਜ ਕਹਿੰਦੇ ਕਰੋ ਕਿਰਪਾ ਭਰਮ ਚੂਕੀ, ਮੈਂ ਸੁਮੱਤ ਦੇਹੋ ਸਮਝਾਏ। ਹੁਣ ਇੱਥੇ ਸੁਮੱਤ ਦੀ ਗੱਲ ਹੋਰ ਕਰਦੇ ਨੇ ਭਗਤ ਜੀ ਵੀ ਕਿਹੜੀ ਸੁਮੱਤ? ਗੁਰੂ ਦੇ ਗਿਆਨ ਦੀ, ਆਪਦੇ ਨਾਮ ਦੀ ਸੋਝੀ ਬਖਸ਼ੋ ਮਹਾਰਾਜ ਮੈਨੂੰ। ਜੋਗੀ ਸਰ ਪਾਵੇ ਨਹੀਂ ਤੋ ਗੁਣ ਕਥਨ ਅਪਾਰ। ਹੇ ਪ੍ਰਭੂ, ਵੱਡੇ ਵੱਡੇ ਜੋਗੀ ਵੀ ਤੇਰੇ ਬੇਅੰਤ ਗੁਣਾਂ ਦਾ ਅੰਤ ਨਹੀਂ ਪਾ ਸਕਦੇ। ਪ੍ਰੇਮ ਭਗਤ ਕੈ ਕਾਰਨੇ ਕਹੋ ਰਵਿਦਾਸ ਚਮਾਰ। ਕੈ ਕਾਰਨੇ ਦੀ ਖਾਤਰ, ਪ੍ਰੇਮ ਕਾਰਨੇ, ਇਹਦਾ ਭਾਵ ਅਰਥ ਆ, ਹੇ ਰਵਿਦਾਸ ਚਮਾਰ, ਤੂੰ ਪ੍ਰਭੂ ਦੀ ਸਿਫਤ ਸਲਾਹ ਕਰ ਤਾਂ ਕਿ ਤੈਨੂੰ ਪ੍ਰੇਮ ਦੀ ਭਗਤੀ, ਪ੍ਰੇਮ ਤੇ ਭਗਤੀ ਦੀ ਦਾਤ ਮਿਲ ਸਕੇ। ਬਸ ਪ੍ਰਭੂ ਦੀ ਸਿਫਤ ਸਲਾਹ ਕਰਨ ਦੇ ਨਾਲ ਹੀ ਭਾਈ ਇਹ ਦਾਤ ਮਿਲਣੀ ਆ। ਭਾਵ ਪ੍ਰਭੂ ਦਰ ਤੇ ਅਰਦਾਸ ਹੈ, ਪ੍ਰਭੂ ਮੇਰੇ ਮਾਇਆ ਮੋਹ ਮਨ ਨੂੰ ਆਪਣਾ ਦੀਦਾਰ ਬਖਸ਼ ਕੇ ਚੰਗੀ ਮੱਤ ਲਾਵੋ। ਇਹ ਮੇਰਾ ਮਨ ਤਾਂ ਮਾਇਆ ਦੇ ਮੋਹ ਵਿੱਚ ਹੀ ਫਸਿਆ ਹੋਇਆ ਹੈ, ਤੁਸੀਂ ਆਪ ਦੀ ਕਿਰਪਾ ਕਰਕੇ ਚੰਗੀ ਮੱਤ ਦੀ ਲਿਵ ਲਾਓ ਸਾਨੂੰ। ਤੇ ਚੰਗੀ ਮੱਤ ਗੁਰੂ ਤੋਂ ਮਿਲਣੀ ਹੀ ਹੈ ਭਾਈ, ਜਦੋਂ ਆਪਾਂ ਗੁਰੂ ਦੀ ਸੰਗਤ ਕਰਾਂਗੇ।
ਅਗਲਾ ਸ਼ਬਦ ਆ ਜੀ ਗੌੜੀ ਬੈਰਾਗਣ, ਰਾਗ ਗੌੜੀ ਬੈਰਾਗਣ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ, ਗੁਰੂ ਜੀ ਕਹਿੰਦੇ, ਤੇ ਸਤਿਗੁਰੂ ਦੀ ਕਿਰਪਾ ਨਾਲ ਉਹਦੇ ਨਾਲ ਮੇਲ ਮਿਲਾਪ ਹੁੰਦਾ ਹੈ। ਹੁਣ ਇੱਥੇ ਦੱਸਦੇ ਨੇ ਭਗਤ ਜੀ, ਸਤਜੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ। ਇਹ ਚਾਰੇ ਯੁੱਗਾਂ ਦਾ ਨਾਮ ਲੈਤਾ ਜੀ। ਸਤਜੁਗ, ਸਤ, ਤ੍ਰੇਤਾ, ਦੁਆਪਰ ਤੇ ਕਲਯੁਗ। ਮਹਾਰਾਜ ਕਹਿੰਦੇ, ਹੇ ਪੰਡਤ ਜੀ, ਤੁਸੀਂ ਆਖਦੇ ਹੋ ਕਿ ਹਰੇਕ ਯੁੱਗ ਵਿੱਚ ਆਪੋ ਆਪਣਾ ਕਰਮ ਹੀ ਪ੍ਰਧਾਨ ਹੈ। ਇਸ ਅਨੁਸਾਰ ਸਤਯੁਗ ਵਿੱਚ ਦਾਨ ਆਦਿਕ ਪ੍ਰਧਾਨ ਸੀ, ਤ੍ਰੇਤਾ ਯੁੱਗ ਜੱਗਾਂ ਵਿੱਚ ਪਵਿੱਤਰ ਰਿਹਾ, ਦੁਆਪਰ ਵਿੱਚ ਦੇਵਤਿਆਂ ਦੀ ਪੂਜਾ ਪ੍ਰਧਾਨ ਕਰਮ ਸੀ। ਪੁਜਾਰੀ ਕਹਿੰਦਾ ਇਹ ਪੰਡਤ, ਗੁਰਬਾਣੀ ਨਹੀਂ ਇਸ ਗੱਲ ਨੂੰ ਮੰਨਦੀ ਹੈ, ਜਵਾਬ ਦੇ ਰਹੇ ਨੇ ਭਗਤ ਜੀ ਇੱਥੇ। ਤੀਨੋਂ ਜੁਗ ਤੀਨੋਂ ਦੜੇ ਕਲ ਕੇਵਲ ਨਾਮ ਆਧਾਰ। ਉਹ ਕਹਿੰਦਾ ਤਿੰਨਾਂ ਯੁੱਗਾਂ ਦੀ ਗੱਲ ਛੱਡੋ ਤੁਸੀਂ, ਉਹ ਤਾਂ ਲੰਘ ਗਏ। ਇਸ ਤਰ੍ਹਾਂ ਤੁਸੀਂ ਆਖਦੇ ਹੋ ਕਿ ਤਿੰਨੇ ਯੁੱਗ ਇਹਨਾਂ ਤਿੰਨਾਂ ਕਰਮਾਂ ਧਰਮਾਂ ਉੱਤੇ ਜ਼ੋਰ ਦਿੰਦੇ ਹਨ ਤੇ ਹੁਣ ਕਲਯੁੱਗ ਵਿੱਚ ਸਿਰਫ ਰਾਮ ਨਾਮ ਦਾ ਆਸਰਾ। ਸੌਖੀ ਸਮਝ ਆ ਗਈ ਨਾ ਵੀ ਸਾਨੂੰ ਕਿਸੇ ਵੀ ਕਿਸਮ ਦਾ ਕਰਮ ਧਰਮ ਕਰਨ ਦੀ ਲੋੜ ਨਹੀਂ, ਪ੍ਰਭੂ ਪਰਮਾਤਮਾ ਦਾ ਨਾਮ ਹੀ ਜਪਣਾ। ਉਹ ਨਾਮ ਆਪਾਂ ਆਪਦਾ ਕਾਰੋ ਵਿਹਾਰ ਕਰਦੇ ਵੀ ਉਹਨੂੰ ਯਾਦ ਰੱਖ ਸਕਦੇ ਹਾਂ। ਗੁਰਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਵਿਹਲੇ ਬਹਿ ਕੇ ਮਾਲਾ ਫੜ ਕੇ ਜਾਂ ਕੋਈ ਟੋਆ ਭੋਰਾ ਪੱਟ ਕੇ ਬਹਿ ਜਾਓ, ਨਾ। ਗੁਰਬਾਣੀ ਕਹਿੰਦੀ ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ, ਵੀ ਆਪਦਾ ਕਾਰੋਬਾਰ ਵੀ ਕਰੀ ਜਾ ਭਾਈ ਤੇ ਤੈਨੂੰ ਪ੍ਰਭੂ ਪਰਮਾਤਮਾ ਚੇਤੇ ਹੋਵੇ। ਜਦੋਂ ਉਹਨੂੰ ਯਾਦ ਰੱਖੇਗਾ ਫਿਰ ਕਿਸੇ ਵੀ ਕਿਸਮ ਦਾ ਮਾੜਾ ਕੰਮ ਨਹੀਂ ਕਰਦਾ ਮਨੁੱਖ, ਭੈਣ ਆ ਚਾਹੇ ਭਾਈ ਆ, ਕਿਸੇ ਵੀ ਕਿਸਮ ਦਾ ਮਾੜਾ ਨਹੀਂ ਕਰੇਗਾ, ਨਾ ਕੋਈ ਬੇਈਮਾਨੀ, ਚੋਰੀ, ਜਾਰੀ, ਠੱਗੀ, ਕੋਈ ਕਰਮ ਕਾਂਡ। ਮਹਾਰਾਜ ਦੱਸਦੇ ਨੇ ਵੀ ਉਹ ਤਿੰਨ ਯੁੱਗ ਤਿੰਨੋਂ ਜਿਹੜੇ ਕਲ ਕੇਵਲ ਨਾਮ ਆਧਾਰ, ਵੀ ਕੇਵਲ ਪ੍ਰਭੂ ਪਰਮਾਤਮਾ ਦੇ ਨਾਮ ਦਾ ਆਧਾਰ ਹੀ ਆ ਮਨੁੱਖ ਨੂੰ। ਹੋਰ ਕੋਈ ਪੁੰਨ ਦਾਨ ਕਰ ਲਵੇ, ਜੱਗ ਕਰ ਲਵੇ, ਕੁਛ ਵੀ ਕਰੀ ਜਾਵੇ ਕਰਮਕਾਂਡ, ਕੋਈ ਫਲ ਨਹੀਂ ਮਿਲਣ ਵਾਲਾ। ਹਾਂ, ਇੱਕ ਜਿਹੜੀ ਗੁਰੂ ਦਾ ਸਿਧਾਂਤ ਆ, ਆਪਾਂ ਨੂੰ ਦੱਸਿਆ ਗੁਰੂ ਨੇ ਵੀ ਲੋੜਵੰਦ ਦੀ ਮਦਦ, ਭੈਣ ਭਾਈ ਦਾ ਸਾਥ ਨਿਭਾਉਣਾ, ਲੋੜਵੰਦ ਦੀ ਮਦਦ, ਘਾਲ ਖਾਏ ਕਿਸ ਹੱਥੋਂ ਦੇ, ਵੀ ਆਪਣੀ ਘਾਲਣਾ ਘਾਲ ਕੇ ਆਪਣੀ ਮਿਹਨਤ ਦੇ ਪੈਸੇ ਦੇ ਵਿੱਚੋਂ, ਕਮਾਈ ਦੇ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਵੀ ਕਰਨੀ, ਇਹ ਸਿਧਾਂਤ ਆ, ਸਿੱਖੀ ਸਿਧਾਂਤ ਆ। ਵੰਡ ਕੇ ਛਕਣਾ, ਕਿਰਤ ਕਰਨੀ, ਵੰਡ ਕੇ ਛਕਣਾ ਤੇ ਨਾਮ ਜਪਣਾ, ਤਿੰਨੇ ਹੀ ਗੱਲਾਂ ਨੇ।
ਮਹਾਰਾਜ ਕਹਿੰਦੇ ਇਸ ਤਰ੍ਹਾਂ ਤੁਸੀਂ ਆਖਦੇ ਹੋ ਕਿ ਤਿੰਨੇ ਯੁੱਗ ਇਹਨਾਂ ਤਿੰਨਾਂ ਕਰਮਾਂ ਧਰਮਾਂ ਉੱਤੇ ਜ਼ੋਰ ਦਿੰਦੇ ਹਨ ਤੇ ਗੁਣ ਹੁਣ ਕਲਯੁੱਗ ਵਿੱਚ ਸਿਰਫ ਰਾਮ ਨਾਮ ਦਾ ਆਸਰਾ ਹੈ। ਸੌਖਾ ਨਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾ ਭਾਈ। ਪਾਰ ਕੈਸੇ ਪਾਏ ਬੋਰੇ, ਇੰਨਾ ਹੀ ਬਣਦਾ ਇਹ। ਪਰ ਹੇ ਪੰਡਤ, ਇਹਨਾਂ ਯੁੱਗਾਂ ਦੇ ਵੰਡੇ ਹੋਏ ਕਰਮਾਂ ਧਰਮਾਂ ਨਾਲ ਸੰਸਾਰ ਸਮੁੰਦਰ ਦਾ ਪਾਰਲਾ ਬੰਨਾ ਕਿਵੇਂ ਲੱਭੋਗੇ? ਮੋਹ ਸੋ ਕੋ ਨਾ ਕਹੇ ਸਮਝਾਏ। ਤੁਹਾਡੇ ਵਿੱਚੋਂ ਕੋਈ ਵੀ ਮੈਨੂੰ ਐਸਾ ਕੰਮ ਸਮਝ ਕੇ, ਐਸਾ ਕੰਮ ਸਮਝਾ ਕੇ ਨਹੀਂ ਦੱਸ ਸਕਿਆ। ਕੋਈ ਵੀ ਐਸਾ ਕੰਮ ਨਹੀਂ ਸਮਝਾ ਕੇ ਦੱਸ ਸਕਿਆ। ਜਾਤੇ ਆਵਾ ਗਮਨ ਬੁਲਾਏ, ਜਾਤੇ ਆਵਾ ਗਵਨ ਬੁਲਾਏ। ਰਹਾਉ ਵਾਲੇ ਬੰਦ ਚ ਮਹਾਰਾਜ ਦੱਸਦੇ ਨੇ ਵੀ ਜਿਸ ਦੀ ਸਹਾਇਤਾ ਨਾਲ ਮਨੁੱਖ ਦਾ ਜਨਮ ਮਰਨ ਦਾ ਗੇੜ ਮੁੱਕ ਸਕੇ, ਕੋਈ ਨਹੀਂ ਸਮਝਾ ਸਕਿਆ। ਪੰਡਤ ਜੀ ਨੂੰ ਸੰਬੋਧਨ ਕਰਕੇ ਦੱਸਦੇ ਨੇ ਭਗਤ ਰਵਿਦਾਸ ਜੀ ਵੀ ਤੁਸੀਂ ਇਹ ਗੱਲ ਕਹਿੰਦੇ ਆ, ਪਰ ਇਹ ਨਹੀਂ ਕੋਈ ਸਮਝਾ ਸਕਿਆ ਮੈਨੂੰ ਵੀ ਜਨਮ ਮਰਨ ਦਾ ਗੇੜ ਕਿਵੇਂ ਮੁੱਕ ਜੇ। ਉਹ ਗੁਰਬਾਣੀ ਸਮਝਾਉਂਦੀ ਆ, ਗੁਰਬਾਣੀ ਵਿੱਚ ਭਗਤ ਜੀ ਸਮਝਾਉਂਦੇ ਨੇ ਪ੍ਰਭੂ ਪਰਮਾਤਮਾ ਦਾ ਨਾਮ ਜਪਣਾ ਤੇ ਜਨਮ ਮਰਨ ਦੇ ਗੇੜ ਵਿੱਚੋਂ ਨਿਕਲ ਸਕਦਾ ਇਨਸਾਨ, ਮੁੱਕ ਸਕਦਾ ਜਨਮ ਮਰਨ ਦਾ ਗੇੜ, 84 ਗੇੜ ਜਿਹਨੂੰ ਆਪਾਂ ਕਹਿੰਦੇ ਆ, ਮੁੱਕ ਸਕਦਾ ਏ। ਬਹੁ ਬਿਧ ਧਰਮ ਨਿਰੂਪੀਏ ਕਰਤਾ ਦਿਸੈ ਸਭ ਲੋਏ। ਲੋਏ ਮੈਨੇ ਅੱਖਾਂ ਜੀ। ਕਹਿੰਦੇ ਨਾ ਭਗਤ ਜੀ ਕਹਿੰਦੇ ਸ਼ਾਸਤਰਾਂ ਅਨੁਸਾਰ ਕਈ ਤਰੀਕਿਆਂ ਨਾਲ ਵਰਨਾਂ ਆਸ਼ਰਮਾਂ ਦੇ ਕਰਤੱਵਾਂ ਦੀ ਹੱਦਬੰਦੀ ਕੀਤੀ ਗਈ ਹੈ। ਇਹਨਾਂ ਸ਼ਾਸਤਰਾਂ ਨੂੰ ਮੰਨਣ ਵਾਲਾ ਸਾਰਾ ਜਗਤ ਇਹੀ ਮਿੱਥੇ ਹੋਏ ਕਰਮ ਧਰਮ ਕਰਦਾ ਦਿਸ ਰਿਹਾ ਹੈ। ਵੀ ਜਿਹੜੇ ਸ਼ਾਸਤਰਾਂ ਮੁਤਾਬਕ ਪੁਜਾਰੀ ਦੇ ਕਹਿਣ ਤੇ, ਜੋਤਸ਼ੀ ਦੇ ਕਹਿਣ ਤੇ, ਕਿਸੇ ਚੇਲੇ ਦੇ ਕਹਿਣ ਤੇ ਹੀ ਮਨੁੱਖ ਕੰਮ ਕਰੀ ਜਾਂਦਾ ਇਹ। ਅੱਜ ਮੰਗਲਵਾਰ ਆ, ਅੱਜ ਮੰਗਲਵਾਰ ਕਹਿਣਗੇ ਜੀ ਮਤਲਬ ਵੀ ਤੁਸੀਂ ਦੇਵੀ ਦੀ ਪੂਜਾ ਕਰਨੀ ਆ, ਉਹ ਕਰਨੀ ਆ, ਚੜ੍ਹਾਵਾ ਚੜ੍ਹਨਾ ਵਾ। ਜਿਹੜੇ ਲੋਕ ਮੰਨਦੇ ਨੇ ਇਹਨਾਂ ਚੀਜ਼ਾਂ ਨੂੰ, ਗੁਰਮਤਿ ਵਾਲਿਆਂ ਦੀ ਗੱਲ ਨਹੀਂ, ਜਿਹੜੇ ਗੁਰਮਤਿ ਵਾਲੇ ਉਹ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਮੰਨਦੇ ਆ ਵੀ ਉਹਦਾ ਕੀਤਾ ਹੀ ਸਭ ਕੁਛ ਹੋ ਰਿਹਾ, ਉਹਦੀ ਕਿਰਪਾ ਨਾਲ ਹੀ ਸਾਨੂੰ ਆ ਮਨੁੱਖੇ ਜਨਮ ਦੀ ਦਾਤ ਮਿਲੀ ਆ, ਉਹਦੀ ਕਿਰਪਾ ਨਾਲ ਹੀ ਇਹਦੀ ਸਾਂਭ ਸੰਭਾਲ ਹੋ ਰਹੀ ਆ, ਉਸ ਦੀ ਕਿਰਪਾ ਨਾਲ ਹੀ ਇਹ ਸਰੀਰ ਛੱਡਿਆ ਜਾਣਾ, ਜੀਵ ਆਤਮਾ ਨੇ ਛੱਡਣਾ, ਹੋਰ ਕਿਸੇ ਦਾ ਵੀ ਕੋਈ ਹੁਕਮ ਹਾਸਲ ਨਹੀਂ ਚੱਲਦਾ। ਗੁਰੂ ਜੀ ਕਹਿੰਦੇ ਇੱਥੇ ਸੰਸਾਰ 'ਤੇ ਵੀ ਜਾਂ ਕੋਈ ਹਵਾ ਦੇਣ ਵਾਲਾ ਦੇਵਤਾ ਹੋਰ ਆ, ਜਾਂ ਕੋਈ ਪਾਣੀ ਦੇਣ ਵਾਲਾ ਕੋਈ ਹੋਰ ਆ, ਨਾ, ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਹੀ ਹੁਕਮ ਚੱਲਦਾ, ਸਾਰੀ ਸ੍ਰਿਸ਼ਟੀ ਉਹਦੀ ਕੀਤੀ ਹੋਈ ਚੱਲ ਰਹੀ ਹੈ।
ਕਿਉਂਕਿ ਗੁਰਬਾਣੀ 'ਚ ਪੰਕਤੀ ਆ ਜੀ, ਮੈਂ ਕੋਲੋਂ ਨਹੀਂ ਕਹੀ ਗੱਲ ਇਹ। ਗੁਰਬਾਣੀ ਕਹਿੰਦੀ ਆ, ਸਾਚੇ ਤੇ ਪਵਨਾ ਪਿਆ, ਪਵਨੇ ਤੇ ਜਲ ਹੋਏ, ਜਲ ਤੇ ਤ੍ਰਿਭੁਵਨ ਸਾਜਿਆ। ਬਈ ਸੱਚੇ ਪ੍ਰਭੂ ਪਰਮਾਤਮਾ ਤੋਂ ਉਤਪਤੀ ਹੋਈ ਆ, ਵੀ ਉਹ ਸੱਚੇ ਤੋਂ ਹਵਾ ਪੈਦਾ ਹੋਈ, ਹਵਾ ਦੇ ਨਾਲ ਪਾਣੀ ਪੈਦਾ ਹੋਇਆ, ਬਾਕੀ ਫਿਰ ਪਾਣੀ ਤੋਂ ਸਾਰੇ ਜੀਵ ਪੈਦਾ ਹੁੰਦੇ ਨੇ, ਪੇੜ ਪੌਦੇ, ਫਸਲਾਂ, ਜੀਵ ਜੰਤੂ ਸਭ ਪਾਣੀ ਤੋਂ ਪੈਦਾ ਹੁੰਦੇ ਨੇ। ਮਹਾਰਾਜ ਕਹਿੰਦੇ ਵੀ ਸਭ ਕੁਛ ਉਹਦਾ ਕੀਤਾ ਹੀ ਹੋ ਰਿਹਾ, ਕਿਸੇ ਦੇ ਹੱਥ ਵਿੱਚ ਕੋਈ ਪਾਵਰ ਨਹੀਂ ਹੈ ਵੀ ਕੋਈ ਕਿਸੇ ਨੂੰ ਸੁੱਖ ਦੇ ਸਕੇ, ਕੋਈ ਕਿਸੇ ਨੂੰ ਦੁੱਖ ਦੇ ਸਕੇ, ਜਾਂ ਕੋਈ ਮਤਲਬ ਜਨਮ ਦੇਣ ਵਾਲਾ ਦਾਤਾ ਹੋਰ ਆ, ਮਾਰਨ ਵਾਲਾ ਹੋਰ ਆ, ਨਾ, ਇੱਕੋ ਇੱਕ ਪ੍ਰਭੂ ਪਰਮਾਤਮਾ ਦਾ ਹੀ ਹੁਕਮ ਚੱਲਦਾ। ਜੋ ਉਹਨੇ ਨਿਯਮ ਬਣਾਏ ਆ, ਉਹ ਨਿਯਮਾਂ ਮੁਤਾਬਕ ਸਾਰਾ ਸਿਸਟਮ ਚੱਲ ਰਿਹਾ ਕੁਦਰਤ ਦਾ। ਤੇ ਮਹਾਰਾਜ ਕਹਿੰਦੇ ਇੱਥੇ ਤੁਸੀਂ ਵੀ ਤੁਹਾਡੇ ਸ਼ਾਸਤਰਾਂ ਅਨੁਸਾਰ ਕਈ ਤਰੀਕਿਆਂ ਨਾਲ ਵਰਨਾਂ ਰਸਮਾਂ ਦੇ ਕਰਤੱਵਾਂ ਦੀ ਹੱਦਬੰਦੀ ਕੀਤੀ ਗਈ ਹੈ, ਵੀ ਇਹਨਾਂ ਸ਼ਾਸਤਰਾਂ ਨੂੰ ਮੰਨਣ ਵਾਲਾ ਸਾਰਾ ਜਗਤ ਇਹੀ ਮਿੱਥੇ ਹੋਏ ਕਰਮ ਧਰਮ ਕਰਦਾ ਦਿਸ ਰਿਹਾ ਹੈ, ਭਗਤ ਜੀ ਕਹਿੰਦੇ। ਤੇ ਪਰ ਅਸਲ ਕੀ ਹੈ? ਅਸਲ ਮਹਾਰਾਜ ਕਹਿੰਦੇ ਕਵਨ ਕਰਮ ਤੇ ਛੂਟੀਏ, ਜਿਹ ਸਾਧੇ ਸਭ ਵਿਧ ਹੋਏ। ਪਰ ਕਿਸ ਕਰਮ ਧਰਮ ਦੇ ਕਰਨ ਨਾਲ ਆਵਾਗਮਨ ਤੋਂ ਖਲਾਸੀ ਹੋ ਸਕਦੀ ਹੈ? ਉਹ ਕਿਹੜਾ ਕਰਮ ਹੈ ਜਿਸ ਦੇ ਸਾਧਿਆਂ ਜਨਮ ਮਨੋਰਥ ਦੀ ਸਫਲਤਾ ਹੁੰਦੀ ਹੈ? ਇਹ ਗੱਲ ਤੁਸੀਂ ਨਹੀਂ ਦੱਸ ਸਕੇ। ਪਰ ਹੁਣ ਕਰਮ ਅਕਰਮ ਵਿਚਾਰੀਏ, ਸ਼ੰਕਾ ਸੁਨ ਵੇਦ ਪੁਰਾਣ। ਵੇਦਾਂ ਤੇ ਪੁਰਾਣਾਂ ਨੂੰ ਸੁਣ ਕੇ ਸਗੋਂ ਹੋਰ ਹੋਰ ਸ਼ੰਕਾ ਵੱਧਦਾ ਹੈ। ਭਗਤ ਜੀ ਕਹਿੰਦੇ ਇਹੀ ਵਿਚਾਰ ਕਰੀਦੀ ਹੈ ਕਿ ਕਿਹੜਾ ਕਰਮ ਸ਼ਾਸਤਰਾਂ ਦੇ ਅਨੁਸਾਰ ਹੈ ਤੇ ਕਿਹੜਾ ਕਰਮ ਸ਼ਾਸਤਰਾਂ ਨੇ ਵਰਜਿਆ ਹੈ। ਇਹੀ ਵਿਚਾਰ ਹੋ ਰਹੀ ਨਾ। ਅੱਗੇ ਮਹਾਰਾਜ ਦੱਸਦੇ ਨੇ, ਸੰਸਾ ਸਦ ਹਿਰਦੈ ਵਸੈ, ਕੌਣ ਹਿਰੇ ਅਭਿਮਾਨ। ਵਰਨ ਆਸ਼ਰਮਾਂ ਦੇ ਕਰਮ ਧਰਮ ਕਰਦਿਆਂ ਹੀ ਮਨੁੱਖ ਦੇ ਹਿਰਦੇ ਵਿੱਚ ਸਹਿਮ ਤਾਂ ਟਿਕਿਆ ਹੀ ਰਹਿੰਦਾ ਹੈ। ਫਿਰ ਉਹ ਕਿਹੜਾ ਕਰਮ ਧਰਮ ਤੁਸੀਂ ਦੱਸਦੇ ਹੋ ਜੋ ਮਨ ਦਾ ਹੰਕਾਰ ਦੂਰ ਕਰੇ? ਬਾਹਰ ਉਦਕ ਪਖਾਰੀਏ, ਘਟ ਭੀਤਰ ਬਿਬਧ ਵਿਕਾਰ। ਹੇ ਪੰਡਤ, ਤੁਸੀਂ ਤੀਰਥ ਇਸ਼ਨਾਨ ਤੇ ਜ਼ੋਰ ਦਿੰਦੇ ਹੋ, ਪਰ ਤੀਰਥਾਂ ਤੇ ਜਾ ਕੇ ਤਾਂ ਸਰੀਰ ਦਾ ਬਾਹਰਲਾ ਪਾਸਾ ਹੀ ਪਾਣੀ ਨਾਲ ਧੋਇਆ ਜਾਂਦਾ ਹੈ।
ਹਿਰਦੇ ਵਿੱਚ ਕਈ ਕਿਸਮ ਦੇ ਵਿਕਾਰ ਟਿਕੇ ਹੀ ਰਹਿੰਦੇ ਹਨ। ਤੀਰਥਾਂ ਤੇ ਜਾਣ ਵਾਲੇ ਵੀ ਇਸ਼ਨਾਨ ਜਿਹੜੇ ਕਰਦੇ ਨੇ, ਮਹਾਰਾਜ ਕਹਿੰਦੇ ਵੀ ਉਹ ਇੱਕ ਸਰੀਰ ਦਾ ਇਸ਼ਨਾਨ ਹੀ ਹੁੰਦਾ ਉਹਦੇ ਨਾਲ, ਤੇ ਜਿਹੜੇ ਅੰਦਰਲੇ ਹਾਵ ਭਾਵ ਆ, ਅੰਦਰਲੇ ਵਿਕਾਰ ਨੇ, ਉਹ ਤਾਂ ਅੰਦਰ ਹੀ ਟਿਕੇ ਰਹਿੰਦੇ ਨੇ, ਉਹ ਨਹੀਂ ਸਾਫ਼ ਹੁੰਦੇ। ਜਿਵੇਂ ਕਿ ਤੁੰਮੀ ਆ, ਤੁੰਮੀ ਲੈ ਲਓ, ਤੁੰਮਾ ਆਪਾਂ ਕਹਿੰਦੇ ਇੱਧਰ, ਤੁੰਮੀ ਵੀ ਕਹਿੰਦੇ ਆ। ਹੁਣ ਤੁੰਮੀ ਨੂੰ ਤੁਸੀਂ ਜਿੱਥੇ ਮਰਜ਼ੀ, ਜਿਹੜੇ ਮਰਜ਼ੀ ਤੀਰਥਾਂ ਸਰੋਵਰਾਂ ਦੇ ਵਿੱਚ ਡੁਬੋਈ ਚੱਲੋ, 68 ਤੀਰਥਾਂ ਦਾ ਉਹਨੂੰ ਇਸ਼ਨਾਨ ਕਰਾ ਲਓ ਤੇ ਬਾਅਦ ਦੇ ਵਿੱਚ ਉਹਨੂੰ ਕੱਟ ਕੇ ਦੇਖੋਗੇ, ਕੌੜੀ ਦੀ ਕੌੜੀ ਰਹਿਣੀ ਹੈ। ਜੇ ਆਪਣਾ ਸੁਭਾਅ ਹੀ ਇਸ ਤਰ੍ਹਾਂ ਦਾ ਕੁੜੱਤਣ ਭਰਿਆ ਹੈ ਤੇ ਭਾਈ ਇਹਨਾਂ ਦਾ ਫਲ ਕੋਈ ਨਹੀਂ ਹੋਣਾ, ਨਾ ਉਹਨੇ ਕੁੜੱਤਣ ਉਹਦੀ ਜਾਣੀ ਆ। ਉਹਦੀ ਕੁੜੱਤਣ ਜਾਏਗੀ ਕਿਵੇਂ? ਜਦੋਂ ਉਹਦੇ ਵਿੱਚ ਕੋਈ ਮਿਠਾਸ ਪਾਈ ਜਾਵੇ। ਹੁਣ ਤੁੰਮਿਆਂ ਦਾ ਅਚਾਰ ਪਾਉਂਦੇ ਨੇ ਕਈ ਲੋਕ, ਉਹਨੂੰ ਮਿੱਠਾ ਕਰ ਲੈਂਦੇ ਨੇ, ਉਹਦਾ ਕੱਟ ਕੇ ਉਹਨੂੰ ਕੁੜੱਤਣ ਉਹਦੀ ਕੱਢੀ ਜਾਂਦੀ ਆ, ਉਹਦੀ ਕੁੜੱਤਣ ਕੱਢ ਕੇ ਤੇ ਮਿੱਠਾ ਅਚਾਰ ਬਣਾਇਆ ਜਾਂਦਾ, ਤੁੰਮਿਆਂ ਦਾ ਬਣਦਾ ਜੀ। ਇਸੇ ਤਰ੍ਹਾਂ ਹੀ ਭਾਈ ਗੁਰੂ ਦੇ ਗਿਆਨ ਦਾ ਤੂੰ ਪੱਲਾ ਫੜ, ਗੁਰੂ ਦਾ, ਗੁਰੂ ਦੇ ਗਿਆਨ ਮੁਤਾਬਕ ਆਪਣੇ ਜੀਵਨ ਨੂੰ ਸੁਧਾਰਨ ਦੀ ਕੋਸ਼ਿਸ਼ ਕਰ, ਆਪਦੇ ਅੰਦਰੋਂ ਕੁੜੱਤਣ ਕੱਢ, ਭੈੜੀਆਂ ਆਦਤਾਂ ਦੂਰ ਕਰ, ਗੁਰੂ ਦਾ ਗਿਆਨ ਪੱਲੇ ਬੰਨ੍ਹ ਤੇ ਫਿਰ ਤੇਰਾ ਵੀ ਭਲਾ ਹੋ ਜਾਏ।